ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਬਹੁਤ ਸੋਹਣੇ ਤੇ ਘੱਟ ਰੇਟਾਂ ਵਾਲੇ ਸੂਟ ਲੈ ਕੇ ਆਈ ਹਾਂ। ਕੋਸ਼ਿਸ਼ ਕਰਾਂਗੀ ਡਿਟੇਲ ਸਭ ਦੀ ਇੱਥੇ ਦੱਸ ਦਿਆਂ, ਅਗਰ ਰਹਿ ਜਾਏਗੀ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ ਸਕਰੀਨਸ਼ਾਟ ਦੇ ਨਾਲ, ਜਿਸ ਵੀ ਸੂਟ ਦੀ ਡਿਟੇਲ ਤੁਸੀਂ ਜਾਣਨੀ ਹੋਏਗੀ। ਇਹ ਵਾਲੀਆਂ ਕਲੈਕਸ਼ਨਾਂ ਤੁਹਾਨੂੰ 5 ਮੀਟਰ ਦਾ ਪਿਓਰ ਨੈਚੁਰਲ ਕਰੇਪ ਦਾ ਐਮਬ੍ਰੋਇਡਰੀ ਤੇ ਕਟਲੀ ਵਰਕ ਨਾਲ ਸੂਟ ਮਿਲੇਗਾ। ਰੇਟ ਇਹਦਾ 890 ਰੁਪਏ ਆ। ਦੁਪੱਟਾ ਤੁਹਾਨੂੰ ਚਿਨੌਨ ਦਾ ਮਿਲੇਗਾ ਐਮਬ੍ਰੋਇਡਰੀ ਤੇ ਕੱਟ ਵਰਕ ਦੇ ਨਾਲ। ਰੰਗ ਇਹਦੇ ਵਿੱਚ 7 ਤੋਂ 8 ਹੈਗੇ ਨੇ, ਬਹੁਤ ਸੋਹਣੇ ਰੰਗ ਨੇ, ਐਮਬ੍ਰੋਇਡਰਡ ਨੇ, ਪਾਰਟੀ ਵੇਅਰ ਲੁੱਕ ਵਾਲੇ ਸੂਟ ਨੇ, ਸੋਹਣੇ ਨੇ, ਅਫੋਰਡੇਬਲ ਰੇਟ ਨੇ। ਬਾਟਮ ਇਹਦਾ ਜਿਹੜਾ ਪਲੇਨ ਆਏਗਾ। ਇਹ ਵੈਲਵਟ ਦਾ ਸੂਟ ਆਏਗਾ ਤੁਹਾਨੂੰ 2.5 ਮੀਟਰ ਦੇ ਲਗਭਗ ਵੈਲਵਟ ਦੇ ਸ਼ਰਟ ਦਾ ਪਫ ਹੈਂਡ ਵਰਕ ਵਾਲਾ ਜਿਹੜਾ ਹੁੰਦੀ ਹੈ ਕਲੈਕਸ਼ਨ ਉਹ ਮਿਲੇਗੀ। ਸਿੰਗਲ ਕਲਰ ਵਿੱਚ ਹੀ ਆਇਆ, ਦੁਪੱਟਾ ਔਰਗੈਂਜ਼ਾ ਦਾ ਮਿਲੇਗਾ। ਕਲਰ ਇਹਦੇ ਵਿੱਚ ਸਿੰਗਲ ਹੀ ਹੈ। ਇਹ ਵਾਲੇ ਨਵੇਂ ਆਏ ਨੇ ਵਿੰਟਰ ਕਲੈਕਸ਼ਨ ਆਣੀ, ਪਸ਼ਮੀਨਾ ਦੇ ਨੇ, ਜਰੀ ਵਰਕ ਵਾਲੀਆਂ ਕਲੈਕਸ਼ਨ ਆਉਣਗੀਆਂ। ਇਹਦੇ ਜਿਹੜੀ ਆ ਲੈਂਥ ਸੂਟ ਸ਼ਰਟ ਦੀ ਤੁਹਾਨੂੰ 48 ਤੱਕ ਮਿਲ ਜੇਗੀ ਅਤੇ ਫਿੱਟ 54 ਤੱਕ ਹੋ ਜਾਏਗਾ। ਪਸ਼ਮੀਨਾ ਦਾ ਬਾਟਮ ਮਿਲੇਗਾ, ਜਰੀ ਵੇਵਿੰਗ ਵਾਲਾ ਰੱਖਿਆ ਹੋਇਆ ਉੱਪਰ ਜਿਹੜਾ ਸਾਈਡ 'ਤੇ, ਉਹ ਤੁਹਾਨੂੰ ਮਿਲੇਗਾ 3 ਮੀਟਰ ਦਾ। ਪਸ਼ਮੀਨਾ ਦਾ ਸਟੋਲ ਮਿਲੇਗਾ ਜਰੀ ਵੇਵਿੰਗ ਵਾਲਾ, 2.25 ਮੀਟਰ ਦਾ ਤੁਹਾਨੂੰ ਉਹ ਮਿਲੇਗਾ। ਰੰਗ ਇਹਦੇ ਵਿੱਚ ਮੇਰੇ ਕੋਲ 25 ਨੇ, 25 ਰੰਗਾਂ ਨਾਲ ਆਇਆ ਹੈ ਅਤੇ ਇਹ ਤੁਹਾਨੂੰ ਡਿਜ਼ਾਈਨਰ ਬਜਾਇਰਾ ਬ੍ਰਾਂਡ ਵੱਲੋਂ ਆਇਆ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਸਿਰਫ ਤੇ ਸਿਰਫ 1450 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਸਾਡੇ ਕੋਲ 25 ਹੈਗੇ ਨੇ। ਪਸ਼ਮੀਨਾ ਦਾ ਜਰੀ ਵੇਵ ਵਰਕ ਹੋਇਆ ਸਭ ਤੇ, ਬਾਟਮ ਤੇ, ਸਟੋਲ ਤੇ, ਸ਼ਰਟ ਤੇ, ਘੇਰੇ ਤੇ ਗਲਾ ਬਣਿਆ ਹੋਇਆ। ਰੰਗ ਸਾਰੇ ਹੀ ਕੁਝ ਕੰਟਰਾਸਟ ਕੀਤੇ ਗਏ ਨੇ, ਕੁਝ ਸੇਮ ਟੌਪ ਬਾਟਮ ਐਂਡ ਦੁਪੱਟਾ ਤਿੰਨੋਂ ਸੇਮ ਕਲਰ ਵਿੱਚ ਆਏਗਾ, ਕੁਛ ਨਾਲ ਜਿਹੜਾ ਵਰਕ ਵਿੱਚ ਹੋਇਆ ਉਹਨੂੰ ਕੰਟਰਾਸਟ ਕੀਤਾ ਗਿਆ। ਇਹਨਾਂ ਨੂੰ ਅਸੀਂ ਪਾਰਟੀ ਵੇਅਰ ਵੀ ਵੇਅਰ ਕਰ ਸਕਦੇ ਹਾਂ ਕਿਉਂਕਿ ਬਹੁਤ ਸੋਹਣੇ ਸੂਟ ਨੇ, ਸਿੰਪਲ ਸੋਬਰ ਜਿਹੇ ਕਲਰ ਨਾਲ ਡਿਜ਼ਾਈਨਿੰਗ ਬਹੁਤ ਪਿਆਰੀ ਹੈ। ਰਾਇਲ ਲੁੱਕ ਵਾਲੀਆਂ ਕਲੈਕਸ਼ਨਾਂ ਨੇ, ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ। ਇਹ ਵਾਲਾ ਸਿੰਗਲ ਕਲਰ ਵਿੱਚ ਤੁਹਾਨੂੰ ਮਿਲੇਗਾ, ਬਹੁਤ ਪਿਆਰਾ ਡਿਜ਼ਾਈਨਰ ਪਿਓਰ ਕਰੇਪ, ਬਿਲਕੁਲ ਪਿਓਰ ਕਰੇਪ ਦੇ ਵਿੱਚ ਸੂਟ ਆਏਗਾ। ਇਹ ਵਾਲੇ ਸੂਟ ਬਹੁਤ ਟਰੈਂਡ ਕਰ ਰਹੇ ਨੇ, ਕੁਛ ਹਾਈ ਰੇਂਜ ਵਿੱਚ ਆਉਂਦੇ ਨੇ ਅਤੇ ਕੁਛ ਘੱਟ ਰੇਂਜ ਵਿੱਚ ਆਉਂਦੇ ਨੇ। ਇਹ ਤੁਹਾਨੂੰ ਸੂਟ ਮਿਲੇਗਾ ਸਿਰਫ ਤੇ ਸਿਰਫ 800 ਰੁਪਏ ਦੇ ਵਿੱਚ। 5 ਮੀਟਰ ਦਾ ਤੁਹਾਨੂੰ ਨੈਚੁਰਲ ਕਰੇਪ ਦਾ ਸੂਟ ਮਿਲੇਗਾ, ਕਰੇਪ ਸਿਲਕ ਦਾ ਫੈਬਰਿਕ ਹੈ। ਫਰੰਟ 'ਤੇ ਤੁਹਾਨੂੰ ਜਾਲ ਵਰਕ ਮਿਲੇਗਾ ਜਰੀ ਦਾ ਅਤੇ ਥਰੈਡ ਪੀਕੋਕ ਬਣੇ ਨੇ ਉੱਪਰ। ਪਾਰਟੀ ਵੇਅਰ ਹੈ, ਬਹੁਤ ਪਿਆਰਾ ਲੌਂਗ ਸੂਟ ਤੁਹਾਡਾ ਇਹ ਬਣ ਜਾਏਗਾ। ਦੁਪੱਟਾ ਇਹਦਾ ਤੁਹਾਨੂੰ 2.5 ਮੀਟਰ ਦੇ ਅਪਰੋਕਸ ਚਿਨੌਨ ਦਾ ਮਿਲੇਗਾ ਅਤੇ ਦੋ ਸਾਈਡਾਂ 'ਤੇ ਬਾਰਡਰ ਹੈ, ਚਾਰ ਸਾਈਡਾਂ 'ਤੇ ਨਹੀਂ ਹੈ, ਦੋ ਸਾਈਡਾਂ 'ਤੇ ਬਾਰਡਰ, ਐਮਬ੍ਰੋਇਡਰੀ ਹੈ, ਹੈਵੀ ਵਰਕ ਹੋਇਆ, ਕੰਟਰਾਸਟ ਬੜਾ ਪਿਆਰਾ ਦੁਪੱਟੇ ਦਾ ਕੀਤਾ ਗਿਆ। ਸੂਟ ਦਾ ਫੈਬਰਿਕ ਤੁਹਾਨੂੰ ਜਿਹੜਾ ਕਿ ਉਹ ਕਰੇਪ ਦਾ ਮਿਲੇਗਾ ਅਤੇ ਇਹ ਤੁਹਾਨੂੰ ਮਿਲ ਜੇਗਾ ਸਿਰਫ ਤੇ ਸਿਰਫ 800 ਰੁਪਏ ਦੇ ਵਿੱਚ, ਬਹੁਤ ਜੈਨੂਅਨ ਰੇਟ ਦੇ ਵਿੱਚ। ਸੱਤ ਰੰਗਾਂ ਵਿੱਚ ਇਹ ਸੂਟ ਆਇਆ ਮੇਰੇ ਕੋਲ।
ਅੱਜ ਕੱਲ੍ਹ ਸ਼ਿਮਰ ਬਹੁਤ ਟਰੈਂਡ ਵਿੱਚ ਹੈ। ਸ਼ਿਮਰ ਦਾ ਸੂਟ ਤੁਹਾਨੂੰ ਮਿਲ ਜੇਗਾ, ਬਹੁਤ ਪਿਆਰਾ, ਬਹੁਤ ਹੀ ਹੈਵੀ Embroidery work ਹੋਇਆ ਹੈ। 2500 ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਚਿਨੌਨ ਦਾ ਸੁਪੀਰੀਅਰ ਕੁਆਲਿਟੀ ਦਾ ਨਾਲ ਤੁਹਾਨੂੰ ਦੁਪੱਟਾ ਮਿਲ ਜੇਗਾ। ਵਿੰਟਰ ਕਲੈਕਸ਼ਨਾਂ ਵਿੱਚ ਬਹੁਤ ਟਰੈਂਡ ਕਰ ਰਹੇ ਨੇ ਕਿਉਂਕਿ ਕੰਟਰਾਸਟ ਬੜੇ ਪਿਆਰੇ ਬਣਾਏ ਗਏ ਨੇ। 750 ਦੇ ਵਿੱਚ ਤੁਹਾਨੂੰ ਇਹ ਸੂਟ ਮਿਲੇਗਾ। ਵੈਲਵਟ ਦਾ ਸੂਟ ਹੈ ਤੇ ਨਾਲ ਵੈਲਵਟ ਦਾ ਹੀ ਤੁਹਾਨੂੰ ਸਟੋਲ ਮਿਲੇਗਾ। ਵੈਲਵਟ ਦਾ ਪ੍ਰਿੰਟ ਵਾਲੀ ਸ਼ਰਟ ਮਿਲੇਗੀ। ਜਿਹੜਾ ਬਾਟਮ ਹੈ, ਉਹਦੇ 'ਤੇ ਕਢਾਈ ਹੋਈ ਹੈ। ਸਿਰਫ ਤੇ ਸਿਰਫ 750 ਦੇ ਵਿੱਚ ਬਹੁਤ ਹੀ ਅਫੋਰਡੇਬਲ ਰੇਟ ਹੈ। ਪਾਰਟੀ ਵੇਅਰ ਅਸੀਂ ਵੇਅਰ ਕਰ ਸਕਦੇ ਹਾਂ ਕਿਉਂਕਿ ਕੰਟਰਾਸਟ ਇਹਦੇ ਬਹੁਤ ਸੋਹਣੇ ਬਣਾਏ ਗਏ ਨੇ। ਰੰਗ ਇਹਦੇ ਵਿੱਚ ਲਗਭਗ 10 ਰੰਗ ਹੈਗੇ ਨੇ। ਸਾਰਿਆਂ ਨੂੰ ਚੋਇਸ ਨੂੰ ਸਾਹਮਣੇ ਰੱਖ ਕੇ ਰੰਗ ਇਹਨਾਂ ਵਿੱਚ ਰੈਡੀ ਕੀਤੇ ਗਏ ਨੇ। ਬਹੁਤ ਪਿਆਰੇ ਸੂਟ ਨੇ। ਪਰਸਨਲੀ ਮੈਨੂੰ ਇਹ ਸੂਟ ਬਹੁਤ ਪਸੰਦ ਨੇ। ਇਹ ਵੀ ਪਸ਼ਮੀਨਾ ਦੀ ਕਲੈਕਸ਼ਨ ਆ ਗਈਆਂ ਨੇ। ਪਸ਼ਮੀਨਾ ਦਾ ਤੁਹਾਨੂੰ ਜਾਮ ਵਰਕ ਕਾਨੀ ਵੀਵਿੰਗ ਵਾਲੇ ਡਿਜ਼ਾਈਨ ਹੋਇਆ ਮਿਲੇਗਾ। ਬਾਟਮ ਤੇ ਵੀ ਪ੍ਰਿੰਟ ਉਵੇਂ ਦਾ ਹੀ ਆਏਗਾ ਡਿਜ਼ਾਈਨ ਜਿਹੜਾ, ਤੇ ਇਹਦਾ ਪ੍ਰਾਈਸ 1580 ਰੁਪਏ ਆ। ਰੰਗ ਇਹਦੇ ਵਿੱਚ ਜਿਹੜੇ ਕਿ ਮੇਰੇ ਕੋਲ 10 ਰੰਗ ਨੇ, ਕੰਟਰਾਸਟ ਬਹੁਤ ਸੋਹਣਾ ਬਣਾਇਆ ਗਿਆ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਸੂਟ ਸਾਰੇ ਅਵੇਲੇਬਲ ਨੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਤਾਂ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.